ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ ਜੀ। ਤੇ ਸਾਰੀ ਫੈਮਿਲੀ ਵੱਲੋਂ ਬਲੌਗ ਦੀ ਸਟਾਰਟਿੰਗ ਅੱਜ ਤੇ ਕਰਦੇ ਹਾਂ ਗੱਲਾਂ ਬਾਤਾਂ। ਘਰ ਦੀ ਬੀਬੀ ਮਾਲਕ ਮਾਂ, ਘਰ ਦੀ ਮਾਂ ਚੀਰ ਰਹੀ ਹੈ ਸਬਜ਼ੀ। ਆਲੂ ਬੀਬੀ ਕਾ ਕੀ ਬਣਾਵਾਂਗੇ? ਆਲੂ ਮਟਰ?
ਆਲੂ ਮਟਰ ਬਣਾਵਾਂਗੇ ਭਾਈ।
ਠੀਕ ਹੈ।
ਕੱਦੂ ਜਵਾਕ ਨਹੀਂ ਖਾਂਦੇ ਕੱਲ।
ਬੀਬੀ ਦੇਖੀ, ਮੈਂ ਲੈ ਆਉਣਾ, ਮੈਂ ਤੋੜ ਤਾਂ ਲਿਆਉਣਾ ਵੀ ਆਪਾਂ ਕਦੋਂ ਕਰ ਜਦੋਂ ਆ ਜਾਂਦੇ ਆ। ਕੱਲ ਵੀ ਰਾਤ ਵੀ ਪਾਟੀ ਭਰੀ ਮੋੜਤੀ, ਦੋ ਟਮਕੀ ਲਾਏ ਨੇ ਤੜਕੇ ਵੀ।
ਅਸੀਂ ਤਾਂ ਦੋਏ ਭੈਣ ਭਾਈਆਂ ਨੇ ਰੱਜ ਕੇ ਖਾ ਲਈ ਮੇਰਾ।
ਸਵਾਦ ਤਾਂ ਬਥੇਰਾ ਬਣਿਆ ਸੀ, ਰੁੱਤੀ ਇਸ ਹਿਸਾਬ ਨਾਲ ਹੀ ਹੈ।
ਮੇਰੇ ਭਾਈ ਕਹਿੰਦਾ ਬਾਹਲੀ ਸਵਾਦ ਦਾਲ ਆ ਕੱਦੂ ਦੀ। ਦੁਪਹਿਰੇ ਵੀ ਉਹ ਕੱਦੂ ਦੀ ਦਾਲ ਨਾਲ ਰੋਟੀ ਖਵਾ ਕੇ ਤੋਰਿਆ। ਬੱਚੇ ਨਹੀਂ ਖਾਂਦੇ ਕੱਦੂ, ਵੱਡੇ ਬੱਚੇ ਵੀ ਕਹਿੰਦੇ ਜੀ ਲਿਆ ਪਿਆ।
ਇੱਕ ਭਾਈ ਸਾਡੇ ਨਿੱਕੀ ਜਿਹੀ ਬੱਚੀ ਹੋਰ ਆਈ ਹੋਈ ਹੈ, ਉਹ ਵੀ ਸਾਡੀ ਫੈਮਿਲੀ ਦਾ ਹਿੱਸਾ ਹੀ ਹੈ ਤੇ ਤੀਜਾ ਬੱਚਾ ਸਾਡਾ ਪ੍ਰਭ।
ਹਾਂਜੀ।
ਝਾਕਦਾ ਵੀਡੀਓ 'ਚ।
ਹੁਣ ਇਹ ਤੈਨੂੰ ਪਤਾ ਕੇਸ ਆਉਣ ਨੂੰ ਆਉਂਦੀ ਹੈ ਡੈਂਟਲੇ ਤੋਂ।
ਔਰ ਨੀਂਦ ਆਉਂਦੀ ਆ ਹੁਣ ਇਹਨੂੰ ਇਹਨੂੰ ਆ ਰਹੀ ਆ ਹੁਣ ਨੀਂਦ, ਹੁਣ ਸੌਣ ਦੇ ਬਹਾਨੇ ਲੈ ਰਹੀ ਆ, ਸੌਣ ਦੇ ਬਹਾਨੇ ਲੈ ਰਹੀ ਆ ਹੁਣ। ਤੇ ਚਲੋ ਆਓ ਜੀ, ਬਲੌਗ ਪਰ ਕਹਿੰਦੇ ਪਾਦੇ ਅੱਗੇ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਾਰਿਆਂ ਨੂੰ ਹੈਪੀ ਦੁਸਹਿਰਾ। ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਦਾ। ਵਧੀਆ ਦੁਸਹਿਰੇ ਦਾ ਤਿਉਹਾਰ ਵਧੀਆ ਮਨਾਉਣ ਜੀ ਸਾਰੇ। ਤੇ ਬਾਕੀ ਆਪਾਂ ਹੁਣ ਸਬਜ਼ੀ ਪਾਣੀ ਦੀ ਦੀ ਤਿਆਰੀ ਕਰਦੇ ਹਾਂ ਜੀ।
ਤੇ ਖੇਤਾਂ ਵੱਲ ਦੀ ਗੇੜੀ ਸਾਰੀ ਵਿਦ ਫੈਮਿਲੀ ਨਾਲ, ਤੇ ਖੇਤਾਂ ਵੱਲ ਦੀ ਗੇੜੀ ਲਾ ਕੇ ਨਾਲੇ ਮੱਥਾ ਟੇਕ ਕੇ ਆਉਣੇ ਆ। ਕਿਉਂ ਟੇਕ ਤਾਂ ਸਵੇਰੇ ਵੀ ਆਏ ਤੇ ਉਹ- ਤੇ ਹੁਣ ਦੂਰੀ ਵਾਰ ਆ, ਆਪਾਂ ਬਲੌਗ 'ਚ ਚੱਲਦੇ ਆ ਮੱਥਾ ਟੇਕਣ। ਚਲੋ ਜੀ ਸਾਰੇ ਚੱਲੀਏ।
ਚੱਲ ਮੱਥਾ ਟੇਕੀਏ ਬਾਬੇ।
ਚਲੋ। ਉਹ ਪੜੀ ਪਹਾੜਾਂ ਦੀ, ਅਸੀਂ ਇੱਥੇ ਪੜ ਪੁੜ ਗਏ। ਕਿਉਂ ਪ੍ਰਭ, ਕਿਵੇਂ ਗੱਲਬਾਤ?
ਠੀਕ ਆ।
ਠੀਕ ਹੈ ਜੀ, ਲੱਗਿਆ ਪੂਰਾ ਤੇਰਾ?
ਹਾਂ।
ਹੈ?
ਹਾਂ।
ਬਾਈ ਦੀ ਵਾਰੀ ਕਿੰਨੀ ਹੁੰਦੀ ਹੈ?
ਬਾਲੀ।
ਬਾਹਲੀ ਹੁੰਦੀ ਹੈ ਭਾਈ ਮੇਰੇ ਭਰਾ ਨੂੰ। ਤੇ ਸਾਰੀ ਫੈਮਿਲੀ ਜਾਂਦੇ ਆ ਮੱਥਾ ਟੇਕਣ।
ਪ੍ਰਭਜੋਤ ਦੀ ਬਿਲਕੁਲ ਸ਼ਕਲ ਨਹੀਂ।
ਦਵਿੰਦਰ ਵੀ ਆ ਰਿਹਾ ਪਿੱਛੇ। ਪ੍ਰਭ ਤੇ ਨੀਤੂ ਦਾ ਮੂੰਹ ਇੱਕੋ ਜਿਹਾ ਜੀ, ਮਾਸੀ ਭਾਣਜੀ ਦਾ।
ਪਹਿਲਾਂ ਨਹੀਂ ਫੋਟੋ ਪਤਾ ਨਹੀਂ ਲੱਗਦਾ ਵੀ ਨੀਤੂ ਕਿ
ਛੋਟੇ ਹੁੰਦੇ ਨੇ ਇਹ ਨਹੀਂ ਪਤਾ ਲੱਗਦਾ। ਹਾਂ।
ਆਪਾਂ ਵੀ।
ਕਹਿੰਦੇ ਜੀ ਹੋਰ ਠੀਕ ਹੋ ਸਾਰੇ? ਕੀ ਖੁਰਕ ਹੁੰਦੀ ਹੈ ਤੈਨੂੰ? ਚੜੀ ਪਈ ਆ ਨੀਂਦ ਹੁਣ ਬੇਟਾਈਮੀ, ਫਿਰ ਤਾਂ ਰਾਤ ਨੂੰ ਨਹੀਂ ਸੌਣਾ। ਟਾਟਾ ਕਰਦੇ, ਹਾਏ।
ਅੱਜ ਜੋਤ ਧੋ ਗਿਆ ਸੀਗਾ ਫਰਸ਼, ਬਹੁਤ ਵਧੀਆ ਬਣਾ ਕੇ ਦੇਖੋ।
ਹੂੰ ਜੋਤ ਦਾ ਕੰਮ ਆ ਪੁੱਤ ਆਪਣਾ, ਕੰਮ ਆ ਬੇਟਾ, ਕੰਮ ਆ ਬੇਟਾ।
ਅੰਬ ਹਰਾ ਹੋ ਗਿਆ।
ਇਹ ਨੀਤੂ ਦੇ ਲਾਏ ਹੋਣੇ ਜੋਤ ਦੇ।
ਦੋਨਾਂ ਨੇ ਲਾਏ ਹੋਏ ਨੇ ਭਾਈ।
ਆ ਬੈਂਗਣੀ ਦੀ ਕਾਣੀ ਹੋ ਗਈ ਹੈ ਨਾ।
ਨਾ ਹੁਣ ਤਾਂ ਇਹਦੇ ਸਪਰੇਆਂ ਕਰਤੇ, ਹੁਣ ਵਧੀਆ ਲੱਗੂਗੀ। ਝੋਨਾ ਆਪਣਾ ਪੱਕ ਗਿਆ ਜੀ ਪੂਰਾ ਸੋਹਣਾ, ਦੇਖੋ। ਹਜੇ ਇਹਨੂੰ ਵੱਢਾਂਗੇ ਆਪਾਂ ਅਠਾਰਾਂ ਦਿਨਾਂ ਨੂੰ, ਕਟਿੰਗ ਹੋਊ ਇਹਦੀ। ਅਠਾਰਾਂ ਦਿਨਾਂ ਨੂੰ ਸੁੱਕ ਕੇ ਜਮਾ ਰੋਡ ਬਣ ਜੂ। ਉਹਦੇ ਦਿਖਾਇਆ ਤੁਹਾਨੂੰ ਝੋਨਾ ਆਪਾਂ ਨੇ, ਅੱਜ ਹਫਤੇ ਵਾਂਗੂ ਹੋ ਗਿਆ ਸਪਰੇਅ ਕਰੀ ਨੂੰ, ਉਹਦੇ ਦਿਖਾਇਆ ਸੀ। ਤੇ ਝੋਨਾ ਪੱਕ ਕੇ ਆਪਣਾ ਰੈਡੀ ਹੈ। ਤੇ ਦੇਖੋ ਜੀ, ਤੇ ਕਿੰਨਾ ਸੋਹਣਾ ਵਾਤਾਵਰਨ ਹੈ, ਖੇਤਾਂ ਦੀ ਹਰਿਆਲੀ, ਝੋਨਾ ਸਿਉਨੇ ਵਰਗਾ ਪੱਕਿਆ ਪਿਆ, ਸਿਉਨੇ ਵਰਗਾ ਝੋਨਾ ਹੈ, ਸਿਉਨੇ ਵਰਗਾ। ਪਰਮਾਤਮਾ ਨੇ ਦੇਣਾ ਨੇ ਸਾਡੂ ਆ, ਬਾਬਾ ਜੀ ਦੀ ਦੇਣ ਹੈ ਇਹ, ਬਾਬਾ ਜੀ ਦੇ ਦਿੱਤੇ ਹੀ ਖਾਂਦੇ ਸਾਰਾ ਕੁਛ ਤੇ ਰੱਬ ਵਾਂਗੂ ਮੰਨਦੇ ਆ ਬਾਬਾ ਜੀ ਨੂੰ। ਕਿਉਂ ਇਹਨਾਂ ਨੇ ਜ਼ਮੀਨ ਜਾਇਦਾਦ ਦਿੱਤੀ ਹੈਗੀ ਤਾਂ ਵੱਡੇ ਆਪਣੇ ਪਿਤਾ ਪੁਰਖੇ ਨੇ ਬਾਈ, ਇਹਨਾਂ ਦੀ ਮੰਨਤ ਆਪਣੇ ਪਹਿਲਾਂ ਤੋਂ ਪੀੜ੍ਹੀਆਂ ਤੋਂ ਹੁੰਦੀ ਆਈ ਹੈ, ਪੀੜ੍ਹੀਆਂ ਤੋਂ ਹੋਰ ਹੋਈ ਜਾਊਗੀ। ਤੇ ਪ੍ਰਭ, ਕਿੰਨਾ ਸੋਹਣਾ ਲੱਗ ਰਿਹਾ ਤੈਨੂੰ? ਬਾਲਾ ਸੋਹਣਾ ਲੱਗ ਰਿਹਾ। ਤੇ ਸਾਰੇ ਜਿਹੜਾ ਪਰਿਵਾਰ ਪਹਿਲਾਂ ਮੱਥਾ ਵੀ ਟੇਕ ਗਏ ਸੀ ਬਾਈ, ਦਵਿੰਦਰ ਵੀ ਟੇਕ ਗਿਆ ਸੀ, ਤੇ ਹੁਣ ਦੂਰੀ ਵਾਰ ਫੇਰ ਮੱਥਾ ਟੇਕਣਾ ਹੈ। ਕਿਉਂ ਦਾਤਾ ਬਾਬੇ ਦੀਆਂ ਦਿੱਤੀਆਂ ਖਾਂਦੇ ਆ ਤੇ ਇਹਨਾਂ ਦੇ ਜਿੰਨਾ ਆਪਾਂ ਸਤਿਕਾਰ ਹੋ ਜਾਏ ਉਨੀ ਥੋੜ੍ਹਾ। ਤੇ ਨੀਤੂ ਰਾਣੀ ਵੀ ਮੱਥਾ ਟੇਕ ਆਈ। ਪ੍ਰਭ, ਮੱਥਾ ਟੇਕ ਦੇ ਪੁੱਤ, ਮੱਥਾ ਟੇਕ ਦੋ, ਮੱਥਾ ਟੇਕ ਦੋ ਜੀ। ਜੋਤਾ ਗੇਟ ਤਾਂ ਫਿੱਟ ਕਰਿਆ? ਹਾਂ, ਇਹ ਪੱਟਿਆ ਗਿਆ ਤੇ ਕਿਹਨੇ ਫਿੱਟ ਕਰਿਆ?
ਉਹ ਕੇਰਾ ਮੈਂ
ਉਹ ਤੋਂ ਹੱਲਿਆ ਨਹੀਂ ਨਾ। ਭਰਾ ਬਾਹਰ ਖੋਲ, ਬਾਹਰ ਖੋਲ ਦੇ ਭਰਾਵਾ।
ਚੱਲ ਬੇਟਾ, ਬਾਬੇ ਦੇ ਆਪਣੇ ਦੇ।
ਇੱਕ ਪਾਸੇ ਮੈਂ ਟੰਗ ਤੇ ਇੱਕ ਪਾਸੇ ਮੰਮਾ ਨੇ।
ਸਾਰੇ ਪਰਿਵਾਰ ਵਿੱਚ ਚੜ੍ਹਦੀ ਕਲਾ ਰੱਖੀ, ਖੇਤੀ ਪੱਤੀ ਮਾਲੀ ਮਨੁੱਖੀ ਵਾਧੇ ਕਰੀ, ਜਿਵੇਂ ਹਰ ਟਾਈਮ ਮੰਗਤਾ ਭਾਈ ਰਹਿਣਾ ਹੀ ਰਹਿਣਾ ਬਾਪੂ।
ਪੰਗੇ ਨਹੀਂ ਲੈਣਾ ਹੜ।
ਕੀ ਕਰਦੀ ਤੀ?
ਲੈ ਆਪਾਂ ਹੁਣ ਇਹਨੂੰ ਉਹ ਕਰਦੀ ਬਾਹਰ ਰੱਖੋ।
ਕੀ ਕਰਦੀ ਤੀ ਇਹ?
ਲੈ ਇਹਨੂੰ ਭਰਾ ਭੈਣ ਲਾ ਦੀ। ਆਏ ਬੇਟਾ।
ਆਇਆ ਨਹੀਂ ਇਹਦਾ ਫੜ ਇੱਕ ਫੋਟੋ ਖਿੱਚ। ਝੋਨਾ ਤੁਹਾਨੂੰ ਦਿਖਾਈ ਦੇਣਾ। ਇਹ ਬੀ ਮੈਂ ਨਾ ਇਹ ਥੋੜਾ ਬਦਲ ਕੇ ਲਿਆ ਦੀ, ਦੋ ਕਿੱਲਿਆਂ ਦਾ ਬੀ, ਫਰਕ ਬਹੁਤ ਆ ਇਹ ਬੀਜ ਦਾ। ਇਹਦੀ ਸਾਰੀ ਮੁੰਜਰ ਪੱਕ ਜਾਂਦੀ ਹੈ, ਮਤਲਬ ਕਿ ਇੱਦਾਂ ਇਹਦੇ ਪੱਤੇ ਹਰੇ ਰਹਿੰਦੇ ਨੇ, ਬੂਝਾ ਹਰਾ ਰਹਿੰਦਾ। ਵਧੀਆ ਬੀਜ ਹੈ, ਇਹੀ ਬੀਜ ਰੱਖਾਂਗੇ ਇਸ ਵਾਰ, ਕਾਮਯਾਬ ਬੀਜ ਹੈ ਇਹ। ਇਹ ਐਤਕੀ ਨਵਾਂ ਬੀਜ ਲੈ ਕੇ ਆਏ ਸੀ। ਤੇ ਕੁੱਤੇ ਨੇ ਦੇਖੋ ਸਟਾਰਟਰ ਦਾ ਕਿਵੇਂ ਪੱਟਿਆ ਗਾ ਟੋਆ ਡੌਗੀ ਨੇ।
ਆਪਾਂ ਨੂੰ ਫਰਕ ਹੋਣ ਲੱਗ ਗਿਆ।
ਆ ਪ੍ਰਭ ਬਾਏ, ਪ੍ਰਭ ਬਾਏ ਬਾਏ।
ਭਰਾਵਾ ਔਲੇ ਵੇਖ ਆਪਣੇ।
ਆਪਣੇ ਔਲੇ ਹੁਣ ਜੀ ਅਚਾਰ ਪਾਉਣ ਦੇ ਬਿਲਕੁਲ ਤਿਆਰ ਨੇ ਜੀ, ਦੇਖੋ ਜਮਾ ਤਿਆਰ ਨੇ। ਹੁਣ ਜੀਰੀ ਝਾੜਾਂਗੇ ਤੇ ਹੇਠੋਂ ਪੰਜ ਚਾਰ ਦਿਨਾਂ ਨੂੰ ਝਾੜ ਦਾਂਗੇ ਦੁੱਧ, ਫਿਰ ਇਹ ਤੋੜਿਆ ਕਰਾਂਗੇ ਔਲੇ, ਪਾਇਆ ਕਰਾਂਗੇ ਤਾਜ਼ਾ ਤਾਜ਼ਾ ਅਚਾਰ ਤੇ ਤੁਹਾਨੂੰ ਵੀਡੀਓ 'ਚ ਦਿਖਾਇਆ ਕਰਾਂਗੇ।
ਜੇ ਔਲੇ ਔਲੇ ਆਪਾਂ ਪਹਿਲਾਂ ਤੋੜ ਲੈਂਦੇ, ਫਿਰ ਹੋਰ ਔਲੇ ਨਹੀਂ ਲੱਗਦੇ ਸੀ।
ਹਾਂ, ਅੱਛਾ ਜੀ, ਹੁਣ ਲੱਗੇ ਹੋਰ?
ਹਾਂ, ਹੋਰ ਹੁਣ ਤਾਂ ਕਿੰਨੇ ਲੱਗੇ, ਜੇ ਆਪਾਂ ਉਹਦੇ ਤੋੜ ਲੈਂਦੇ, ਉਹਦੇ ਸਾਰੇ ਕਿੱਲੋ ਨਿਕਲਣੇ ਸੀ।
ਹਾਂ
ਉਹਨਾਂ ਨੂੰ ਦੇਖ ਦੇਖ ਹੋਰ ਲੱਗ ਗਏ, ਨਹੀਂ ਲੱਗਦੇ ਨਹੀਂ ਸੀ ਇਹ।
ਠੀਕ ਹੈ,
ਪਰ ਗੇਤੇ ਤੋੜ ਲਏ ਉਹ ਬਸ ਉਹਨੇ ਕਿੱਲੋ ਕੀ ਆਏ, ਮੁੜ ਮੁੜ ਕੇ ਲੱਗੇ ਨਹੀਂ।
ਠੀਕ ਹੈ, ਆ ਜਾ ਪੁੱਤ।
ਡੱਬੇ ਵਿੱਚ ਪਾਣੀ, ਮੇਰੀ ਮੰਮੀ ਰਾਣੀ, ਮੇਰੇ ਮੇਰੇ ਪਾਪਾ ਰਾਜਾ, ਸੋਨੇ ਦਾ ਸੋਨੇ ਦਾ ਦਰਵਾਜ਼ਾ, ਚਾਂਦੀ ਦੀਆਂ ਪੌੜੀਆਂ, ਸੱਤੇ ਪੈਰਾਂ ਗੋਰੀਆਂ, ਇੱਕ ਭੈਣ ਕਾਲੀ, ਉਹ ਵੀ ਗੰਮਾਂ ਵਾਲੀ, ਉਹਦਾ ਸਹੁਰਾ ਕੰਗੇ, ਸਿੱਧੇ ਖਾਦੇ ਜਾਣਗੇ।
ਇੱਕ ਹੋਰ ਬੋਲੀ ਪਾ ਦੇ, ਉਹ ਵਾਲੀ ਸੱਸ ਮੇਰੀ ਨੇ ਮੁੰਡੇ ਜੰਮੇ, ਉਹ ਸੁਣਾਈ।
ਸੱਸ ਮੇਰੀ ਨੇ ਮੁੰਡੇ।
ਸੱਸ ਮੇਰੀ ਦੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ, ਕਿਹਨੂੰ ਦੁੱਧ ਪਿਲਾਵਾਂ, ਕਿਹਨੂੰ ਦਵਾਈ, ਸੌਂ ਜੋ ਚੁੱਪ ਕਰਕੇ ਮਾਨੋ ਬਿੱਲੀ ਆਈ।
ਚਲੋ ਉਹ ਸੁਣਾ ਦੇ ਹੁਣ, ਕੰਚ ਦੇ ਗਲਾਸ 'ਚ ਸੋਨੇ ਦੀਆਂ ਬਾਲੀਆਂ।
ਨਾ ਉਹ ਨੀ।
ਚੱਲ ਉਹ ਸੁਣਾ ਦੇ, ਜੂੜੇ ਵਾਲਾ ਸੁਣਾ ਦੇ, ਜੂੜੇ ਵਾਲਾ।
ਇਹ ਤਾਂ ਹੋਊਗੀ, ਉਹ ਤਾਂ ਡਾਂਸ ਕਰੂ, ਡਾਂਸ ਕਰੂਗੀ ਤਾਂ।
ਸੱਸ ਮੇਰੀ ਦੇ ਐਡਾ ਜੂੜਾ ਤੇ ਕਰਾਂ ਕਰਾਂ ਜਿਵੇਂ ਮੈਂ ਨਾ ਪੀਪੜਾ ਪੀਪੜਾ ਦੀਆਂ ਦੜੜੀਆਂ, ਸਿਕਤ ਪੈਰੇ ਚੜੀਆਂ, ਫੋਰ ਮਾਤਾ ਆਟੜੀ ਮੈਂ ਪੂਜਾ ਤੇਰੀ ਪਟੜੀ, ਪੂਜਾ ਤੇਰੇ ਪੈਰ, ਰਹਿਣ ਸਾਡੇ ਆਇਆ, ਮੈਂ ਕਦਾ ਪਾਇਆ ਸਾਰਾ ਪਹਿਲਾਂ ਦੀ ਮਾਂ ਸਾਂਝੀ ਮਾਤਾ ਦੀ ਜੈ। ਐਨਕ ਨਾਲ ਆਇਆ, ਕਹਿੰਦੀ ਤੂੰ ਪਹਿਲਾਂ ਹੀ ਸੋਹਣੀ ਲੱਗਦੀ ਏ। ਹਾਏ ਹਾਏ ਅੱਖਾਂ ਖਾ
ਹਾਏ ਨੀ ਤੇਰੀਆਂ ਅੱਖਾਂ ਦੇਖਣਾ ਚਾਹੁੰਦੇ ਲੱਖਾਂ, ਨੀ ਅੱਖਾਂ ਕਿਉਂ ਛੁਪਾਉਣੀ ਐ, ਕਾਲੀ ਐਨਕ ਨਾ ਲਾਇਆ ਕਰਨੀ ਤੂੰ।
ਚੋਂ ਚੋਣੀਏ, ਐਨਕ ਨਾਲ ਆਇਆ ਕਹਿੰਦੀ ਲਈ ਸੋਹਣੀ ਏ। ਹਾਏ ਹਾਏ ਅੱਖਾਂ
ਇੱਕ ਇੱਕ ਹੋਰ ਆ ਗੀਤ ਦੇ ਲਹਿੰਗੇ ਤੇ ਸਰਾਂਦਾ
ਲਹਿੰਗੇ ਤੇ ਸਰਾਂਡਰ ਗੋਰੀਏ, ਉਹ ਕਹਿੰਦਾ ਕਿ ਗਿੱਧਾ ਤੇਰੀ
ਪੂਰਾ ਦੱਬ ਕੇ ਲਹਿੰਗਾ ਲੈ।
ਮੈਨੂੰ ਲਹਿੰਗਾ ਲੈ ਦੇ, ਲਹਿੰਗਾ ਲੈ ਦੇ, ਜਾ ਮਰ ਜਾਣਿਆ, ਐਨੇ ਪੈਸੇ ਕਿੱਥੇ ਤੂੰ ਲੈ ਕੇ ਜਾਣਿਆ, ਲੈ ਕੇ ਜਾਣਿਆ, ਵੇ ਮਰ ਜਾਣਿਆ।
ਅੱਜ ਆਪਾਂ ਨੇ ਮੱਝ ਨਮਾਈ, ਤਲਿਆ ਚ ਬਾੜੀ ਨਹੀਂ ਪੁੱਤ। ਹੁਣ ਜੋਤ ਨੇ ਨਮਾਤੀ ਆਪਣੀ ਛੋਟੀ ਮੋਟਰ ਤੇ ਪਾਈਪ ਲਾ ਕੇ, ਤੇ ਹੁਣ ਵਿਚਾਰਾ ਫਿਰ ਤੇਲ ਤੂਲ ਲਾ ਦੂਗਾ ਸਿੰਗਾਂ ਤੇ। ਚੱਲ ਮੈਂ ਸਰਾਮਦਾਰੀ ਕਰੂਗੀ, ਠੰਡਾ ਪਿੰਡਾ ਹੋ ਜਾਊਗਾ। ਤਿਆਰਾ ਸੂਣ ਦੇ ਨਹੀਂ ਪਤਾ ਕਦੋਂ ਸੂਪੇ, ਹੁਣ ਪਤਾ ਕਦੋਂ ਸੂਪੇ। ਮਹਾਰਾਜ ਤੰਦਰੁਸਤੀ ਰੱਖੇ ਤੇ ਜਿਹੜਾ ਰਲਿਆ ਆਪਣੇ ਮੁੱਲ ਲੱਗੀ ਜਾਂਦਾ ਉਹ ਮਿਲੂਗਾ ਹਨਾ। ਚਲੋ ਜਿਹੜੇ ਦੋ ਪੈਸੇ ਆਉਣ ਉਹੀ ਚੰਗੇ ਥਾਵੇਂ ਲੱਗਣ, ਤੇ ਜਿਹਦੇ ਅੰਨ ਜਲ ਹੋਇਆ ਘਰੇ ਵਗ ਜੂਗੀ ਹਨਾ। ਵਾਹਿਗੁਰੂ ਤੰਦਰੁਸਤੀ ਰੱਖੇ ਪੁੱਤ। ਬੱਦਲਵਾਈ ਤਾਂ ਬਣੀ ਹੋਈ ਹੈ, ਗਰਮੀ ਨੇ ਤੋਬਾ ਤੋਬਾ ਕਰ ਰੱਖੀ ਹੈ, ਕੀ ਕਰੀਏ ਕੀ ਨਾ ਕਰੀਏ। ਤੇ ਦੁਪਹਿਰਾ ਦੁਪਹਿਰਾ ਬੌਂਦਲ ਕੇ ਡਿੱਗ ਪੈਂਦੇ ਆ, ਕੰਮ ਨਹੀਂ ਮੁੱਕਦੇ ਤਣੇ ਨਾ ਤੜਕੇ।
ਤੇ ਕੱਲ ਆਇਆ ਸੀ, ਕੱਲ ਆਇਆ ਸੀਗਾ ਜੀ ਮੇਰਾ ਮਾਮਾ, ਬੀਬੀ ਦਾ ਭਾਈ।
ਹਾਂ, ਮੇਰਾ ਭਾਈ ਨੀਤੂ ਦਾ ਮਾਮਾ, ਨੀਤੂ ਬਾਹਲਾ ਹੀ ਮੋਹ ਕਰਦੀ ਹੈ ਮੇਰੇ ਭਾਈ ਦਾ। ਕਹਿਣ ਮਾਮਾ ਤੂੰ ਅੱਜ ਜਾ ਨਾ, ਅਮਨ ਵੀ ਕਹੇ ਮਾਮਾ ਅੱਜ ਜਾ ਨਾ, ਤੇ ਉਹ ਕਹਿੰਦਾ ਭਾਈ ਮੈਨੂੰ ਮਜਬੂਰੀ ਆ ਜਾਣ ਦੀ, ਵੀ ਕੰਮ ਹੈ ਘਰੇ ਜ਼ਰੂਰ, ਤੇ ਵੀ ਘਰੇ ਵੀ ਮੈਂ ਮੈਨੂੰ ਕੰਮ ਹੈ, ਸਰਦਾ ਨਹੀਂ ਪਰਿਵਾਰ ਦਾ ਹਨਾ, ਜੀ ਨਹੀਂ ਲੱਗਦਾ ਹੁੰਦਾ ਘਰ ਆਪਦੇ ਘਰ ਬਿਨਾਂ, ਚਾਹੇ ਕਿੰਨਾ ਹੀ ਹੈ। ਚਲ ਆ ਗਿਆ ਵਿਚਾਰਾ, ਮਿਲ ਗਿਆ ਨਾ, ਮਿਲਣ ਗਿਲਣ ਬਣਿਆ। ਤੇ ਕਹਿੰਦਾ ਮੈਂ ਫੇਰ ਆਉਂਗਾ ਵਿਹਲਾ ਹੋ ਕੇ, ਫਿਰ ਦੋ ਰਾਤਾਂ ਲਾ ਕੇ ਜਾਊਂ। ਅੱਜ ਉਹਨੂੰ ਕੰਮ ਤੀਗਾ ਮੁੜ ਗਿਆ, ਤੇ ਕਹਿੰਦਾ ਮੈਂ ਊਂ ਤਾਂ ਦੋ ਰਾਤਾਂ ਲਾਉਣੀਆਂ ਤੇ ਇੱਕ ਲਾ ਗਿਆ। ਕੀ ਹੈ ਪ੍ਰਭਜੋਤ?
ਖੇਡ।
ਹੈਂ, ਨਹੀਂ ਮੈਂ ਮਰ ਜਾ, ਇਹ ਵੀ ਆਹੀ ਲਾਉਂਦੇ ਆ ਉਹ ਕਿੱਲੀਆਂ ਵਾਂਗੂ।
ਖੇਡ ਉਹੀ ਘੁਮਾਈ ਜਾਂਦੀ ਬਸ ਇਹਨੂੰ।
ਨਿੱਤ ਨਵੀਆਂ ਖੇਡਾਂ ਨੇ ਪ੍ਰਭ ਦੀਆਂ, ਐਂ ਘਮਾਉਂਦੀ ਆ। ਅੱਛਾ ਠੀਕ ਹੈ, ਦੇਖੋ ਨਿੱਤ ਨਿੱਤ ਨਵੀਆਂ ਖੇਡਾਂ ਪ੍ਰਭਜੋਤ ਦੀਆਂ, ਐਂ ਘਮਾਉਂਦੀਆਂ ਤੂੰ।
ਪ੍ਰਭ ਕਿਵੇਂ ਘੁੰਮਦੀ ਹੈ, ਇੱਕ ਘੁਮਾ ਕੇ ਦਿਖਾਈ,
ਮੈਨੂੰ ਤਾਂ ਪਤਾ ਹੀ ਨਹੀਂ ਕਿਵੇਂ ਘੁੰਮੂਗੀ ਜੋਤ।
ਘੁਮਾ ਕੇ।
ਐਂ ਅੱਛਾ, ਐਂ ਘੁੰਮੂਗੀ। ਪੁੱਤ ਸਾਢੇ ਚਾਰ ਹੋ ਗਏ, ਬਸ ਪਾਣੀ ਧਾਣੀ ਜੋਤ ਨੇ ਪਿਆਤਾ, ਤਿਆਰੀ ਕਰਤੀ ਜੋਤ ਨੇ, ਦਮ ਲੈ ਕੇ ਧਾਰ ਚੋਲੂਗਾ ਵਿਚਾਰਾ। ਤੇ ਗੋਹਾ ਗੱਟਾ ਮੰਗਰ ਕਰ ਦਾਂਗੇ, ਸੁੱਕੇ ਥਾਵੇਂ ਬਹਿ ਜਾਣਗੀਆਂ। ਜੇ ਸ਼ੌਂਕ ਨਾਲ ਕੰਮ ਕਰਨਾ ਡੰਗਰ ਪਸ਼ੂ ਦਾ, ਫਿਰ ਸਾਰੀ ਦਿਹਾੜੀ ਨਹੀਂ ਮੁੱਕਦਾ। ਜੇ ਜਰਕਦੇ ਨੇ ਕੱਖ ਪਾ ਕੇ ਪਰਾਂ ਹੋ ਜਾਣਾ, ਚੱਲ ਫਿਰ ਹੀ ਨਿਬੜੀ ਜਾਂਦਾ ਛੇਤੀ। ਫਿਰ ਦੁੱਧ ਨਹੀਂ ਦਿੰਦੀਆਂ ਸ਼ੌਂਕ ਤੋਂ ਬਿਨਾਂ। ਹੂੰ ਸ਼ੌਂਕ ਨਾਲ ਕੱਖ ਪਾਵਾਂਗੇ, ਦਾਣਾ ਰਲਾਵਾਂਗੇ, ਨਵਾਵਾਂ ਧਵਾਵਾਂਗੇ, ਫਿਰ ਮਿਲ ਪੈਂਦੀਆਂ ਨੇ, ਨਹੀਂ ਤਾਂ ਫਿਰ ਪੂੰਛਾਂ ਹੀ ਮਾਰਦੀਆਂ ਨੇ। ਤੇ ਗਰਮੈਸ਼ ਬਹੁਤ ਜ਼ਿਆਦੇ ਆ, ਪਤਾ ਨਹੀਂ ਮੀਂਹ ਪੈਂਦਾ ਕਿਤੇ, ਕਹਿੰਦੇ ਨੇ ਆਊਗਾ ਦੋ ਤਰੀਕ ਨੂੰ, ਇਹ ਨਹੀਂ ਪਤਾ ਕਿਹੜੀ ਖੂਟ 'ਚ ਮੀਂਹ ਪੈ ਜੇ, ਕਿਹੜੇ ਪਾਸੇ ਲੰਘ ਜੇ, ਸੁੱਖ ਸਾਂਦ ਦੇ ਹੀ ਲੰਘ ਜੇ। ਅੱਸੂ ਕੱਸੂ ਆਉਂਦਾ ਹੁੰਦਾ ਅੱਜ ਕੱਲ੍ਹ ਬਹੁਤ ਜ਼ਿਆਦੇ। ਟਾਂਡੇ ਭੰਨ ਅੱਗੇ ਤੱਕ ਮੇਰੇ ਬਾਪੂ ਕਹਿੰਦਾ ਨਾ ਮੱਕੀ ਦੇ ਟਾਂਡੇ ਭੰਨ ਆਊਗਾ, ਕੁੱਕੜੀਆਂ ਲੱਗੀਆਂ ਲਗਾਈਆਂ ਮੂਧੇ ਮਾਰ ਦਿੰਦਾ ਟਾਂਡਿਆਂ ਨੂੰ, ਤੇ ਟਾਂਡਿਆਂ ਨੂੰ ਮੂਧੇ ਮਾਰ ਦਿੰਦਾ ਕੁੱਕੜੀਆਂ ਲੱਗੀਆਂ ਲਗਾਈਆਂ। ਤੇ ਹੁਣ ਤਾਂ ਦੇਖੋ ਮੱਕੀ ਵਾਲੀ ਫਸਲ ਤਾਂ ਗਈ ਸਾਡੇ ਪੰਜਾਬ ਇੱਧਰ ਤਾਂ, ਬਰਨਾਲੇ ਸੰਗਰੂਰ ਜ਼ਿਲ੍ਹੇ 'ਚ, ਹੋਰ ਪਾਸੇ ਤਾਂ ਹੁੰਦੀ ਆ, ਆਪਣੇ ਨਹੀਂ ਹੁੰਦੀ ਮੱਕੀ ਹੈ ਨਾ। ਤੇ ਆਪਣੇ ਤਾਂ ਇੱਕੋ ਹੀ ਖੇਤੀ ਮਗਰ ਪਿਆ, ਝੋਨੇ ਦੇ ਮਗਰ।